ਸਮਾਣਾ ਸ਼ਹਿਰ ਦੇ ਵਿੱਚ ਚੋਰਾਂ ਦੇ ਵੱਲੋਂ ਘਰਾਂ ਦੇ ਵਿੱਚ ਹੱਥ ਸਾਫ਼ ਕਰਨਾ ਆਮ ਜਿਹੀ ਗੱਲ ਬਣ ਗਈ ਹੈ। ਤਾਜ਼ਾ ਘਟਨਾ ਸਵੇਰੇ ਚਾਰ ਵਜੇ ਸਰਾਪਤੀ ਦੇ ਕੋਲ ਵੇਖਣ ਨੂੰ ਮਿਲੀ। ਦੱਸਦੀ ਹੈ ਕਿ ਇਹ ਚੋਰ ਪਹਿਲਾਂ ਕਿਸੇ ਘਰ ਜਾਂ ਫਿਰ ਦੁਕਾਨ ਦੇ ਵਿੱਚੋਂ ਹੱਥ ਸਾਫ਼ ਕਰਕੇ ਇਸ ਥਾਂ ਤੇ ਪਏ ਪਲਾਟ ਦੇ ਵਿੱਚ ਜਾ ਬੈਠੇ ਅਤੇ ਉੱਥੇ ਬੈਠ ਕੇ ਕਿਵੇਂ ਹੋਰ ਘਰਾਂ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਇਸ ਤਰ੍ਹਾਂ ਦੀਆਂ ਪਏ ਪਲਾਟ ਦੇ ਵਿੱਚ ਇਹ ਪਲੈਨਿੰਗ ਆ ਕੇ ਕਰਦੇ ਸਨ। ਪਰ ਜਦੋਂ ਚੋਰ ਇੱਕ ਘਰ ਨੂੰ ਨਿਸ਼ਾਨਾ ਬਣਾਉਣ ਲੱਗੇ ਤਾਂ ਉੱਥੋਂ ਲੰਘ ਰਹੇ ਇੱਕ ਵਿਅਕਤੀ ਨੇ ਚੋਰਾਂ ਨੂੰ ਪੁੱਛਿਆ ਕਿ ਉਹਨਾਂ ਨੇ ਮੂੰਹ ਕਿਉਂ ਢੱਕੇ ਹੋਏ ਨੇ, ਪਰ ਚੋਰਾਂ ਦੇ ਵੱਲੋਂ ਇਸ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਮੁਹੱਲੇ ਦੇ ਲੋਕਾਂ ਨੂੰ ਸ਼ੱਕ ਪਿਆ ਕਿ ਇਹ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੇ ਅਤੇ ਇਸ ਮੌਕੇ ਤੇ ਜਦੋਂ ਇਲਾਕਾ ਨਿਵਾਸੀਆਂ ਦੇ ਵੱਲੋਂ ਇਹਨਾਂ ਸ਼ੱਕੀ ਵਿਅਕਤੀਆਂ ਦਾ ਪਿੱਛਾ ਕੀਤਾ ਜਾਂਦਾ ਹੈ ਤਾਂ ਉਹ ਆਪਣਾ ਸਾਰਾ ਸਮਾਨ, ਜਿਵੇਂ ਕਿ ਸੋਨਾ, ਚਾਂਦੀ, ਨਕਦ ਰਾਸ਼ੀ ਉੱਥੇ ਛੱਡ ਕੇ ਭੱਜ ਜਾਂਦੇ ਨੇ ਅਤੇ ਮੁਹੱਲੇ ਦੇ ਲੋਕਾਂ ਦੇ ਵੱਲੋਂ ਪੁਲਿਸ ਅਤੇ ਪੱਤਰਕਾਰਾਂ ਨੂੰ ਫੋਨ ਕਰਕੇ ਮੌਕੇ ਤੇ ਬੁਲਾਇਆ ਜਾਂਦਾ ਹੈ ਅਤੇ ਜਦੋਂ ਇੱਥੇ ਪਏ ਥੈਲੇ ਨੂੰ ਵੇਖਿਆ ਜਾਂਦਾ ਹੈ ਤਾਂ ਇਸ ਦੇ ਵਿੱਚੋਂ ਚਾਂਦੀ ਦੇ ਸਿੱਕੇ, ਸੋਨਾ ਅਤੇ ਨਕਦ ਤੀਹ ਹਜ਼ਾਰ ਤੋਂ ਉੱਪਰ ਦੀ ਰਾਸ਼ੀ ਨਜ਼ਰ ਆਉਂਦੀ ਹੈ। ਦੱਸ ਦਈਏ ਕਿ ਇਹ ਚੋਰ ਜੋ ਕਿ ਪਿਛਲੇ ਲੰਮੇ ਸਮੇਂ ਤੋਂ ਸ਼ਹਿਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਣਗੇ, ਪਰ ਪੁਲਿਸ ਦੇ ਕੰਨਾਂ ਤੇ ਹਲੇ ਤੱਕ ਵੀ ਕੋਈ ਜੂੰ ਖਿਸਕਦੀ ਨਜ਼ਰ ਨਹੀਂ ਆਉਂਦੀ। ਅਤੇ ਇਸ ਮੌਕੇ ਤੇ ਮੁਹੱਲੇ ਦੇ ਲੋਕਾਂ ਦਾ ਕਹਿਣਾ ਸੀ ਕਿ ਜਿਹੜੇ ਸਪਲੈਂਡਰ ਮੋਟਰਸਾਈਕਲ ਚੋਰ ਉੱਥੇ ਛੱਡ ਗਏ ਨੇ, ਪੁਲਿਸ ਵੱਲੋਂ ਇੱਕ ਚਾਬੀ ਨਾਲ ਲੈ ਕੇ ਆਉਂਦੇ ਨੇ ਤਾਂ ਚਾਬੀ ਜਦੋਂ ਪੁਲਿਸ ਵਾਲੇ ਲਗਾਉਂਦੇ ਨੇ ਤਾਂ ਉਹ ਨਾਲ ਦੀ ਨਾਲ ਲੱਗ ਜਾਂਦੀ ਹੈ ਅਤੇ ਕਿਤੇ ਨਾ ਕਿਤੇ ਮੁਹੱਲਾ ਨਿਵਾਸੀਆਂ ਦੇ ਵੱਲੋਂ ਸਵਾਲੀਆ ਨਿਸ਼ਾਨ ਖੜੇ ਕੀਤੇ ਜਾ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਕਿੰਨੇ ਕੁ ਸਮੇਂ ਦੇ ਵਿੱਚ ਇਹਨਾਂ ਚੋਰਾਂ ਨੂੰ ਪੁਲਿਸ ਵੱਲੋਂ ਕਾਬੂ ਕਰ ਲਿਆ ਜਾਂਦਾ ਹੈ।
ਸੋਨੀ ਖਾਨ ਜੀ, ਇਹ ਕਿਵੇਂ ਦੇਖਿਆ ਤੁਸੀਂ ਇਹਨਾਂ ਬੰਦਾ ਚੋਰਾਂ ਨੂੰ?
ਇਹ ਸਵੇਰੇ ਪੌਣੇ ਕੁ ਤਿੰਨ ਵਜੇ ਬਾਈ ਤੇ ਇਹਦੀ ਮੰਮੀ ਦੋਨੇ ਗੁਰਦੁਆਰੇ ਜਾ ਰਹੇ ਸੀਗੇ। ਇਹਨਾਂ ਨੂੰ ਉਹਨਾਂ ਨੇ ਚੋਰਾਂ ਨੇ ਘੇਰਨ ਦੀ ਕੋਸ਼ਿਸ਼ ਕਰੀ, ਇਹਨਾਂ ਨੂੰ ਵੀ ਸ਼ਾਇਦ ਲੁੱਟ ਖੋਹ ਦੇ ਮਸਲੇ 'ਚ ਹੋਣੇ ਨੇਗੇ। ਤੇ ਉਹ ਜਦੋਂ ਇਹਨਾਂ ਨਾਲ ਹੀ ਮੇਰਾ ਘਰ ਸੀਗਾ, ਮੈਨੂੰ ਫੋਨ ਕਰਤਾ ਇੱਕ ਇੱਕਦਮ ਹੀ ਮੈਂ ਆ ਗਿਆ ਅੰਦਰੋਂ, ਤੇ ਨਾਲ ਸਾਡੇ ਮੇਰੇ ਭਾਈ ਹੁਣੀ ਬੱਚੇ ਹੋਰ ਸਾਰੇ ਆ ਗਏ ਵੀ ਕੀ ਹੋ ਗਿਆ ਬਾਹਰ। ਤਾਂ ਉਹ ਘਬਰਾ ਗਏ ਦੇਖ ਕੇ ਕਿ ਬੰਦੇ ਜ਼ਿਆਦਾ ਇਕੱਠ ਹੋ ਗਿਆ, ਉਹ ਭੱਜ ਗਏ। ਫਿਰ ਉਸ ਤੋਂ ਮੁੜ ਕੇ ਜਿੱਥੇ ਉਹ ਲੁਕੇ ਸੀ, ਅਸੀਂ ਨੇ ਸਵੇਰੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਇੱਕੋ ਮੋਟਰਸਾਈਕਲ ਛੱਡ ਗਏ ਆਪਣਾ। ਤੇ ਉਸ ਤੋਂ ਮੁੜ ਕੇ ਉੱਥੇ ਜਾ ਕੇ ਅਸੀਂ ਨੇ ਜਦੋਂ ਦੇਖਿਆ ਵੀ ਉੱਥੇ ਸਾਨੂੰ ਤਾਂ ਪਹਿਲਾਂ ਐਸੀ ਕੋਈ ਟੂਣਾ ਟਾਣਾ ਕਰਿਆ ਪਿਆ ਜਾਂ ਕੁਝ ਹੋਰ ਹੈਗਾ। ਉਹ ਜਿਹੜੇ ਸਮਾਨ ਸੀ ਉਹਦੇ ਵਿੱਚ ਕਾਫੀ ਸੋਨਾ ਹੈ, ਚਾਂਦੀ ਹੈ, ਚਾਂਦੀ ਦੇ ਸਿੱਕੇ ਨੇਗੇ ਤੇ ਇੱਕ ਪੈਂਤੀ ਚਾਲੀ ਹਜ਼ਾਰ ਰੁਪਏ ਕੈਸ਼ ਹੈਗਾ, ਕਾਫੀ ਅ, ਹੈਗਾ ਕਰੰਸੀ ਵੀ ਹੈਗਾ।
ਤੁਸੀਂ ਸਿਟੀ ਪੁਲਿਸ ਨੇ ਸੰਭਾਲਤਾ ਸਾਰਾ ਸਮਾਨ?
ਹਾਂਜੀ, ਅਸੀਂ ਸਿਟੀ ਪੁਲਿਸ ਦੇ ਮੁਨਸ਼ੀ ਆਇਆ ਸੀ, ਕੀ ਸੁਖਵਿੰਦਰ ਕੁਮਾਰ ਆਇਆ ਸੀਗਾ ਜੀ, ਇੱਕ ਮੁਨਸ਼ੀ ਸੁਖਵਿੰਦਰ ਸਿੰਘ, ਇੱਕ ਹੋਰ ਕੌਣ ਸੀਗਾ?
ਸਿਟੀ ਪੁਲਿਸ ਸੰਭਾਲਤਾ ਸਮਾਨ?
ਹਾਂ ਹਾਂ, ਇੱਕ ਇੱਕ ਹੈਰਾਨੀ ਦੀ ਗੱਲ ਹੋਰ ਹੈ ਜੀ ਵੀ ਜਿਹੜੀ ਉਹ ਪੁਲਿਸ ਆਈ ਸੀਗੀ, ਉਹਨਾਂ ਨੇ ਆਂਦੇ ਹੀ ਆਪਣੀ ਜੇਬ ਚੋਂ ਚਾਬੀ ਕੱਢ ਕੇ ਮੋਟਰਸਾਈਕਲ ਨੂੰ ਲਾਈ, ਤਾਂ ਉਹ ਲੱਗ ਕਿਵੇਂ ਗਈ ਇਹ ਨਹੀਂ ਸਾਨੂੰ ਸਮਝ ਆ ਰਹੀ ਹੈਗੀ। ਪਹਿਲੀ ਉਹ ਚਾਬੀ ਉਹਨਾਂ ਦੀ ਜੇਬ ਸੀਗੀ, ਮੋਟਰਸਾਈਕਲ ਰਾਤ ਦੇ ਇੱਥੇ ਲੌਕ ਖੜਾ ਸੀਗਾ, ਉਹਨਾਂ ਨੇ ਆ ਕੇ ਜੇਬ ਚੋਂ ਚਾਬੀ ਲਈ, ਚਾਬੀ ਲਾ ਕੇ ਮੋਟਰਸਾਈਕਲ ਲੈ ਗਏ ਉਹ। ਹਾਂ, ਆ, ਇੱਕ ਇੱਕ ਬੇਨਤੀ ਹੋਰ ਹੈ ਜੀ, ਮਹੱਲੇ ਵਾਲੇ ਥੋੜੇ ਜਿਹੇ ਸਹਿਮੇ ਹੋਏ ਨੇ, ਡਰ ਦਾ ਮਾਹੌਲ ਹੈ।
ਦੱਸੋ, ਕੀ ਕਹਿਣਾ ਚਾਹੁੰਦੇ ਹੋ?
ਪੁਲਿਸ ਆਈ, ਸਿਰਫ ਉਹਨਾਂ ਨੇ ਸਮਾਨ ਵਾਲਾ ਝੋਲਾ ਬਰਾਮਦ ਕਰਿਆਗਾ, ਉਹਨਾਂ ਨੇ ਕਿਸੇ ਨੂੰ ਕੋਈ ਵਾਰਦਾਤ ਨਹੀਂ ਪੁੱਛੀ ਹੈਗੀ, ਕੋਈ ਐਫ ਆਈ ਆਰ ਨਹੀਂ ਦਰਜ ਕਰੀ ਹੈਗੀ, ਕੋਈ ਕੁਛ ਉਹਦਾ ਕੋਈ ਰਿਕਾਰਡ ਨਹੀਂ ਰੱਖਿਆ ਹੈਗਾ। ਇਹ ਮਾੜਾ ਤੁਸੀਂ ਮਹੱਲੇ ਵਾਲਿਆਂ ਦੀ ਬਾਈਟ ਲੈ ਲਓ ਵੀ ਉਹ ਕੀ ਕਹਿਣਾ।
ਗੁਰਨਿੰਦਰ ਸਿੰਘ।
ਗੁਰਮਿੰਦਰ ਸਿੰਘ, ਜਿਹੜਾ ਚੋਰ ਚੋਰੀ ਕਰਕੇ ਉਹ ਸਮਾਨ ਛੱਟ ਗਿਆ, ਤੁਸੀਂ ਕਿਵੇਂ ਦੇਖਿਆ ਜਨਾਬ?
ਹਾਂਜੀ। ਮੈਂ ਤੇ ਮੇਰੀ ਮੰਮੀ ਨਾਲ ਗੁਰਦੁਆਰੇ ਜਾ ਰਿਹਾ ਸੀ ਪੌਣੇ ਤਿੰਨ ਵਜੇ। ਉਦੋਂ ਇੱਧਰੋਂ ਪਲਾਟ ਚੋਂ ਇੱਕੋ ਦਮ ਨਿਕਲੇ ਨੇ, ਮੂੰਹ ਬੰਨੇ ਹਨ ਉਹਨਾਂ ਦੇ, ਵੀ ਗਵਾਂਢੀਆਂ ਦੇ ਘਰ 'ਚ ਵੜਨ ਲੱਗੇ ਹਨ। ਤੇ ਇੰਨੇ ਨੂੰ ਜਦੋਂ ਮੈਂ ਪੁੱਛਿਆ ਵੀ ਮੂੰਹ ਕਾਹਤੋਂ ਬੰਨੇ ਨੇ, ਤੇ ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਫਿਰ ਇੰਨੇ ਨੂੰ ਮੈਂ ਆਪਣੇ ਭਰਾ ਨੂੰ ਫੋਨ ਲਾਇਆ, ਗਵਾਂਢੀ ਨੂੰ, ਸੋਨੀ ਨੂੰ, ਤੇ ਫਿਰ ਭੱਜ ਗਏ ਜੀ ਉਹ ਮੋਟਰਸਾਈਕਲ ਵੀ ਛੱਡ ਕੇ ਵਿੱਚ ਤੇ ਭੱਜ ਗਏ ਦੋਵੇਂ ਜਾਣੇ। ਫਿਰ ਉਹ ਦੂਸਰੀ ਗਲੀ ਚੋਂ ਆ ਕੇ ਮੋਟਰਸਾਈਕਲ ਚੱਕਣ ਲੱਗੇ ਸੀ ਅੱਗੇ ਨੂੰ, ਇੰਨੇ ਮੈਂ ਤੇ ਸੋਨੀ ਜਦੋਂ ਹੋਇਆ, ਫਿਰ ਉਹ ਵਾਪਸ ਭੱਜ ਗਏ ਜੀ। ਮੂੰਹ ਬੰਨੇ ਹਨ, ਦਾਤਰ ਸਨ ਉਹਨਾਂ ਕੋਲ, ਹਥਿਆਰ ਸਨ ਜੀ। ਤੇ ਫਿਰ ਪਿੱਛੇ ਹੀ ਭੱਜ ਗਏ, ਮੁੜ ਕੇ ਨਹੀਂ ਆਏ ਜੀ ਉਹ।
ਸਮਾਨ ਵੀ ਛੱਡ ਕੇ ਰਿਹਾ।
ਸਮਾਨ ਉਹਨਾਂ ਇੱਥੇ ਜਦੋਂ ਜਿੱਥੋਂ ਨਿਕਲੇ ਸੀ ਉੱਥੇ ਅਸੀਂ ਦੇਖਿਆ, ਉੱਥੇ ਬੈਗ ਚੋਂ ਨਿਕਲੇ ਨੇ ਤੀਹ ਪੈਂਤੀ ਹਜ਼ਾਰ ਰੁਪਈਆ ਨਿਕਲਿਆ ਕੈਸ਼, ਸੋਨਾ ਨਿਕਲਿਆ ਤੇ ਚਾਂਦੀ ਨਿਕਲੀ ਹੈ ਜੀ।
ਸਮਾਨ ਤੇ ਬਾਅਦ ਚ ਪਤਾ ਲੱਗਿਆ ਜੀ,
ਉਹ ਵੀ ਲੁੱਟ ਖੋਹ ਦਾ ਹੀ ਹੋਣਾ ਕਿਤੋਂ ਨਾ ਕਿਤੋਂ ਲੁੱਟ ਕਰਕੇ ਲੈਣ।
ਚਾਂਦੀ ਦੇ ਸਿੱਕੇ ਵੀ ਨੇ ਵਿੱਚ।
ਚਾਂਦੀ ਦੇ ਸਿੱਕੇ ਵੀ ਨੇ ਵਿੱਚ, ਟੂਮਾਂ ਨੇ, ਤੇ ਨਿੱਕੇ ਨਿੱਕੇ ਆ ਜਿਹੜੇ ਜਵਾਕਾਂ ਦੇ ਕੰਗਣੇ ਜਿਹੇ ਹੁੰਦੇ ਨੇ ਚਾਂਦੀ ਦੇ, ਉਹ ਵੀ ਨੇ ਜੀ ਵਿੱਚ। ਚੈਨ ਇੱਕ ਸੋਨੇ ਦੀ।
ਜੁਅਲ ਹੈ ਜੀ।
ਅੰਜੂ, ਅੰਜੂ, ਕੀ ਕਹਿਣਾ ਚਾਹੁੰਦੇ ਸੀ?
ਹਾਂਜੀ। ਬਸ ਜੀ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਹੁਣ ਪੁਲਿਸ ਆਈ ਤਾਂ ਜ਼ਰੂਰ ਸੀ, ਪਰ ਉਹਨਾਂ ਨੇ ਕਿਸੇ ਵੀ ਮਹੱਲੇ ਵਾਲੇ ਤੋਂ ਇਨਕੁਆਇਰੀ ਨਹੀਂ ਲਈ ਹੈਗੀ ਵੀ ਕੀ ਗੱਲ ਹੈ। ਬਸ ਉਹਨਾਂ ਨੇ ਜਿਹੜਾ ਸਮਾਨ ਸੀ ਅਸੀਂ ਉਹਨਾਂ ਨੂੰ ਪਕੜਾਤਾ ਹੈ। ਹਾਂਜੀ।
ਕੋਈ ਪੁੱਛਿਆ ਨਹੀਂ ਉਹਨਾਂ ਨੂੰ?
ਨਹੀਂ, ਉਹਨਾਂ ਨੇ ਕੁਝ ਨਹੀਂ ਪੁੱਛਿਆ, ਨਾ ਕਿਸੇ ਮਹੱਲੇ ਤੋਂ ਤਿੰਨ ਚਾਰ ਸਾਡੇ ਹੈਗੇ ਘਰ, ਕਿਸੇ ਨੂੰ ਨਹੀਂ ਪੁੱਛਿਆ ਹੈਗਾ ਵੀ ਕੀ ਗੱਲ ਸੀ, ਵੀ ਰਾਤ ਨੂੰ ਕਿੰਨੇ ਵਜੇ ਉੱਠੇ, ਕਦੋਂ ਬੰਦੇ ਆਏ, ਕੁਝ ਨਹੀਂ ਉਹਨਾਂ ਨੇ ਪੁੱਛਿਆ ਸਾਨੂੰ।
ਕਾਰਵਾਈ ਕੀਤੀ ਨਹੀਂ ਹੈ?
ਨਾ ਜੀ, ਕੋਈ ਐਫ ਆਈ ਆਰ ਦਰਜ ਨਹੀਂ ਕੀਤੀ, ਨਾ ਉਹਨਾਂ ਨੇ ਇਹ ਵੀ ਨਹੀਂ ਕਿਹਾ ਵੀ ਚੌ- ਚੌਂਕੀ ਆ ਜਾਓ ਤੁਸੀਂ ਜੀ। ਉਹਨਾਂ ਲੈ ਗਏ ਮੋਟਰਸਾਈਕਲ।
ਰਾਤ ਦੋ ਤਿੰਨ ਵਾਰ ਫੋਨ ਕਰੇ ਨੇ।
ਹਾਂਜੀ, ਆ ਉਹਨਾਂ ਕੋਲ ਉਹਨਾਂ ਨੇ ਲਗਾਈ ਔਰ ਲੱਗ ਗਈ ਚਾਬੀ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।